ਹਾਂਜੀ ਕੀ ਨਾਮ ਤੁਹਾਡਾ ਪੁਨੀਤ ਰੋੜਾ ਜੀ ਅੱਜ ਕੀ ਗੱਲਬਾਤ ਹੈ ਅੱਜ ਤੁਸੀਂ ਸਰ ਰੇੜੀਆਂ ਵਾਲੇ ਇੱਥੇ ਇਕੱਠੇ ਹੋਏ ਪਾਜੀ ਆਪਾਂ ਇਸ ਕਰਕੇ ਇਕੱਠੇ ਹੋਏ ਆ ਜੀ ਸਾਡੇ ਰੇੜੀਆਂ ਨੂੰ ਬਲਿਆਂ ਨੂੰ ਪੁਲਿਸ ਵਾਲੇ ਬਹੁਤ ਤੰਗ ਕਰ ਰਹੇ ਆ ਜੀ ਕਿ ਉਹ ਰੇਡੀਆਂ ਦੇ ਆਪਾਂ ਚਲਾ ਰਹੇ ਆ ਸਾਨੂੰ ਘਰੋਂ ਆਪਾਂ ਬਹੁਤੀ ਮਾਰੇ ਘਰ ਦੇ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ ਇਹ ਰੇਡੀਆਂ ਬਲੇ ਮਾਰ ਲੱਦ ਕੇ ਲੈ ਕੇ ਜਾਂਦੇ ਆ ਸਾਨੂੰ ਪੁਲਿਸ ਵਾਲੇ ਉੱਥੇ ਰੋਕ ਲੈਂਦੇ ਨੇ ਜਿੱਤੇ ਨਕਾ ਲੱਗਾ ਹੁੰਦਾ ਹੈ ਰੋਕ ਲੈਂਦੇ ਨੇ ਉਹ ਰੋਕ ਕੇ ਕਹਿੰਦੇ ਕਿ ਇਹ ਤੁਹਾਨੂੰ ਸਟੇ ਆਰਡਰ ਆਇਆ ਹੈ ਕਿ ਗੱਡੀਆਂ ਬੋਨ ਦੀ ਹਟਾਇਤਾ ਦਿੱਤੀ ਗਈ ਆ ਵਾ ਤੇ ਲੇਕਿਨ ਆਪਾਂ ਵੇਖੋ ਜੀ ਸਾਡੇ ਕੋ ਵੱਡੀ ਗੱਡੀ ਲੈਣ ਦੀ ਤਾਂ ਹਿੰਮਤ ਹੈ ਨਹੀਂ ਆਪਾਂ ਛੋਟੇ ਜੇ ਮੋਟਰਸਾਈਕਲ ਮਗਰ ਜਿਗਾੜ ਬਣਾਇਆ ਕਿ ਛੋਟੇ-ਮੋਟੇ ਕੰਮ ਕਰ ਸਕਦੇ ਆ ਤੇ ਲੇਕਿਨ ਇਹ ਸਾਨੂੰ ਅੰਨਾ ਕੋ ਪਰੇਸ਼ਾਨ ਕਰਦਾ ਵਾ ਕਿ ਆਪਾਂ ਘਰੋਂ ਹੀ ਨਹੀਂ ਨਿਕਲ ਸਕਦੇ ਕਿਉਂ ਆਪਾਂ ਐਨੇ ਦੇ ਸਿਰੋ ਤੇ ਰੋਟੀ ਖਾਣੀ ਆ ਸਾਡਾ ਦਾਲ ਖੁਲਕਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਵਾ ਤੇ ਜੇ ਸਾਨੂੰ ਸਾਰੇ ਵੀਰ ਭਰਾਵਾਂ ਨੂੰ ਤੰਗ ਕੀਤਾ ਜਾਵੇਗਾ ਤੇ ਆਪਾਂ ਰੋਟੀ ਕਿੱਦਾਂ ਖਾਵਾਂਗੇ ਇੱਕ ਤੇ ਅੰਨਾ ਕੋ ਨਸ਼ਾ ਅੰਬਰ ਸਰ ਵੱਧ ਗਿਆ ਵਾ ਉਹਨੇ ਕੋ ਫੜਿਆ ਨਹੀਂ ਜਾ ਰਿਹਾ ਸਾਡੇ ਗਰੀਬ ਭਰਾਵਾਂ ਨੂੰ ਫੜ ਕੇ ਤੇ ਸਾਨੂੰ ਸਾਰਿਆਂ ਨੂੰ ਰੋਟੀ ਖਾਣ ਤੋਂ ਵੀ ਬੇਦਖਲ ਕਰੀ ਜਾਂਦੇ ਆ ਇਸ ਕਰਕੇ ਬੇਨਤੀ ਹੈ ਵਾ ਕਿ ਸਾਨੂੰ ਪ੍ਰਸ਼ਾਸਨ ਤੰਗ ਨਾ ਕਰੇ ਜਿਨੇ ਵੀਰ ਭਰਾਵਾਂ ਕੋ ਕਾਗੈ ਨਹੀਂ ਹਗੇ ਉਹ ਗੱਡਿਆ ਫੜ ਕੇ ਤੇ ਉਹਨਾਂ ਦੇ ਕਾਗਜ਼ ਚੈੱਕ ਕਰਕੇ ਤੇ ਉੱਤੇ ਕੋਈ ਨਾ ਕੋਈ ਐਕਸ਼ਨ ਲਿੱਤਾ ਜਾਵੇ ਬਾਕੀ ਬੇਨਤੀ ਇਹ ਹੈ ਕਿ ਸਾਰੇ ਭਰਾਵਾਂ ਨੂੰ ਕਿ ਗੱਡੀਆਂ ਚਲਾਣ ਦਿੱਤੇ ਤੇ ਅਨੁਮਤੀ ਦਿੱਤੀ ਜਾਵੇ ਤੇ ਕਿਸੇ ਨੂੰ ਰੋਕਿਆ ਨਾ ਜਾਵੇ ਆ ਅਕਸਰ ਦੇਖਿਆ ਜਾਂਦਾ ਕਿ ਟ੍ਰਾਂਸਪੋਰਟ ਵਾਲਿਆਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਜਿਹੜੇ ਜੁਗਾੜੀ ਰੈਡੀ ਵਾਲੇ ਨੇ ਉਹਨਾਂ ਕਰਕੇ ਉਹਨਾਂ ਦੇ ਕੰਮ ਵਿੱਚ ਘਾਟਾ ਪੈ ਰਿਹਾ ਉਹਨਾਂ ਨੂੰ ਕੰਮ ਨਹੀਂ ਮਿਲਦਾ ਉਹਨਾਂ ਵੱਲੋਂ ਇਤਰਾਜ਼ ਕਰ ਕਿਤੇ ਕਰ ਪਾਜੀ ਵੇਖੋ ਜੀ ਉਹਨਾਂ ਦੇ ਵੇਖੋ ਬੇਨਤੀ ਹੈ ਵੈ ਕਿ ਜੁਗਾੜੂ ਐਸ ਕਰਕੇ ਬਣਾਇਆ ਕਿ ਵੱਡੀਆਂ ਗੱਡੀਆਂ ਆਪਾਂ ਚਲਾ ਨਹੀਂ ਸਕਦੇ ਛੋਟੀਆਂ ਗੱਡੀਆਂ ਇਸ ਕਰਕੇ ਚਲਾ ਰਹੇ ਆ ਕਿ ਸਾਡੇ ਕੋਲ ਕੀ ਚਲੋ ਮਾੜਾ ਮੋਟਾ ਮਾਲ ਢੋ ਸਕਦੇ ਆ ਤੇ ਜੇ ਸਾਨੂੰ ਇਹ ਵੀ ਗੱਡੀਆਂ ਨਹੀਂ ਚਲਾਣ ਦਿੱਤੇ ਜਾਵਾਂਗੇ ਤੇ ਆਪਾਂ ਰੋਟੀ ਕਿੱਥੇ ਖਾਵਾਂਗੇ ਪਰ ਵੱਡੇ ਟਰਾਂਸਪੋਰਟਰ ਤਾਂ ਕਹਿੰਦੇ ਨੇ ਅਸੀਂ ਟੈਕਸ ਵੀ ਭਰਦੇ ਆ ਖਰਚਾ ਵੀ ਕਰਦੇ ਆ ਵੱਡੀਆਂ ਗੱਡੀਆਂ ਵੀ ਖਰੀਦਦੇ ਆ ਪਰ ਜਿਹੜੇ ਜੁਗਾੜੂ ਡੇੜੀ ਵਾਲੇ ਨਾ ਤਾਂ ਟੈਕਸ ਦਿੰਦੇ ਨੇ ਤੇ ਨੋਰਮਲੀ ਉਹ ਜੁਗਾੜ ਲਾ ਕੇ ਤੇ ਧਮਕਾਰ ਵੱਧ ਤੋਂ ਵੱਧ ਕਰਦੇ ਨੇ ਜਿਹੜਾ ਭਾਰ ਹੈ ਉਹ ਵੱਧ ਤੋਂ ਢੋਇਆ ਪਾਜੀ ਭਾਰ ਉਹ ਆਪਣੇ ਸਿਸਟਮ ਨਾਲ ਜਿੰਨਾ ਕੋ ਉੱਤੇ ਲਾਗੂ ਆ ਉਹਨਾਂ ਕੋ ਲੱਤਿਆ ਜਾਵੇ ਵੱਦ ਨਾਲ ਲੱਤਿਆ ਜਾਵੇ ਕਿਉਂ ਕਿਸੇ ਦਾ ਨੁਕਸਾਨ ਹੋਵੇ ਜਾਨ ਦੀ ਹਾਨੀ ਹੋਵੇ ਉਸ ਨਾਲੋਂ ਚੰਗਾ ਕਿ ਮਾਲ ਥੋੜਾ ਹਸਾਬ ਦਾ ਸਿਸਟਮ ਪਾਇਆ ਜਾਵੇ ਲੱਗਦਾ ਨਹੀਂ ਕਿ ਧਾਰੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ ਧਾਰੇ ਦੇ ਵਿੱਚ ਕੰਮ ਕਰਨਾ ਸਗੋ ਵਈਆ ਵੈ ਜੀ ਪਤਾ ਹੀ ਗੱਲ ਹੈ ਧਾਰੇ ਦੇ ਵਿੱਚ ਕੰਮ ਕਰਨ ਦਾ ਵੀ ਮਜ਼ਾ ਵੈ ਤੇ ਰਾਮ ਨਾਲ ਬੰਦਾ ਭਾਈ ਵજન ਘਟੋਏਗਾ ਤੇ RAM nal ka team banda atho di utthe maal leke ja sakda hai. ਅਸੀਂ ਤਾਂ ਰੋਜ਼ ਪ੍ਰਦਰਸ਼ਨ ਕਰ ਰਹੇ ਹਾਂ ਕੋਈ ਮੰਗ ਪੱਤਰ ਕਿਸ ਨੂੰ ਦਿੱਤਾ ਹੈ ਤੇ ਕੋਈ ਅਧਿਕਾਰੀ ਨੂੰ ਪਹੁੰਚਿਆ ਇੱਥੇ ਕੋਈ ਜਾਂ ਕਿਸ ਨੂੰ ਤੁਸੀਂ ਅਧਿਕਾਰੀ ਵਾਸਤੇ ਕੋਈ ਪ੍ਰੈਸ ਨੋਟ ਜਾਂ ਮੰਗ ਪੱਤਰ ਦਿੱਤਾ ਹੈ ਨਹੀਂ ਭਾਈ ਜੀ ਆਪਾਂ ਅੱਜ ਇਸ ਕਰਕੇ ਸਾਰੇ ਛੋਟੇ ਵੀਰ ਭਰਾ ਥੋੜੇ ਘੱਟ ਇਕੱਠੇ ਹੋਏ ਆਂ ਕਿ ਸਾਰੇ ਇਕੱਠੇ ਹੋ ਗਏ ਇਸ ਕਰਕੇ ਕਿ ਸਾਰੇ ਇਕੱਠੇ ਸਾਡਾ ਸਾਥ ਦਿਓ ਕਿ ਸਾਨੂੰ ਤੰਗ ਨਾ ਕੀਤਾ ਜਾਵੇ ਕਿ ਆਪਾਂ ਜਿੱਥੇ ਜਾਂਦੇ ਆ ਸਾਰੇ ਚੌਂਕਾ ਦੇ ਵਿੱਚ ਪੁਲਿਸ ਦਾ ਨਾਕਾ ਲੱਗਾ ਆਇਆ ਵਾ ਨਾਕਾ ਲੱਗਨ ਕਰਕੇ ਘਰੋ ਹੀ ਨਹੀਂ ਆਪਾਂ ਨਿਕਲ ਸਕਦੇ ਬਾਹਰ ਨਹੀਂ ਜਾ ਸਕਦੇ ਕਿਤੇ ਮਾਲ ਲੱਦ ਕੇ ਕਿਸੇ ਦੇ ਘਰ ਨਹੀਂ ਜਾ ਸਕਦੇ ਸਮਾਨ ਛੱਡ ਨਹੀਂ ਸਕਦੇ ਸਾਨੂੰ ਰੋਟੀ ਖਾਣੀ ਅੰਨੀ ਕੋ ਹੋ ਗਈ 15 ਦਿਨ ਦੇ ਵਿੱਚ ਸਾਡੀ ਅੰਨੀ ਕੋ ਗੱਡੀਆਂ ਬੌਂਡ ਹੋ ਚੁੱਕਿਆ ਜਾਵਾ ਕਿ ਬਾਕੀ ਵੀਰ ਭਰਾ ਸਾਰੇ ਘਰ ਬੈ ਕੇ ਤੇ ਉੱਥੇ ਗੁਜ਼ਾਰਾ ਨਹੀਂ ਹੋ ਸਕਦਾ ਮੰਗ ਆਈਓ ਕਰਦੇ ਆ ਕਿ ਸਾਨੂੰ ਕਿ ਰੇੜੀਆਂ ਚਲਾਣ ਦੀ ਇਜਾਜ਼ਤ ਦਿੱਤੀ ਜਾਵੇ ਕਿ ਜਿਹੜੇ ਕਾਗਜ਼ ਪੱਤਰ ਨਹੀਂ ਹੈਗੇ ਉਹਨੇ ਤੇ ਐਕਸ਼ਨ ਲਿੱਤਾ ਜਾਵੇ ਤੇ ਸਾਨੂੰ ਕੰਮ ਕਰਨ ਦੀ ਇਜਾਜ਼ਤ ਦੇਣ ਭਾਈ ਕੀ ਨਾਮ ਤੁਹਾਡਾ ਜਗਤਾਰ ਸਿੰਘ ਜੀ ਆ ਤੁਸੀਂ ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹੋ ਰੋਜ਼ ਪ੍ਰਦਰਸ਼ਨ ਕਰ ਰਹੇ ਹੋ ਇਹ ਕੀ ਗੱਲ ਇਹ ਸਾਡੇ ਵੀਰ ਇਲਾਕੇ ਦੇ ਨੇ ਸਾਰੇ ਇੱਥੋਂ ਦੇ ਰੇੜੀਆਂ ਵਾਲੇ ਇਕੱਠੇ ਹੋਏ ਨੇ ਇਹਨਾਂ ਦੀਆਂ ਰੇੜੀਆਂ ਵਾਲੇ ਇਹਨਾਂ ਦੇ ਜਿਹੜਾ ਮੋਟਰਸਾਈਕਲ ਮੋਟਰਸਾਈਕਲ ਲਗਾਉਂਦਾ ਜੀ ਕੀ ਇਹਨੂੰ ਕਹਿੰਦੇ ਮੋਟਰਸਾਈਕਲ ਰੇੜੀ ਤੇ ਇਹਨਾਂ ਵੀਰਾਂ ਨੇ ਇਹ ਇਹਨਾਂ ਦੀ ਮੰਗ ਹੈ ਇਹਨਾਂ ਨੂੰ ਪੁਲਿਸ 당 ਕਰਦੀ ਹੈ ਜਿੱਥੇ ਨਹੀਂ ਉੱਥੇ ਰੋਕਦੀ ਹੈ ਔਰ ਅੱਜ ਕੱਲ ਨਸ਼ਾ ਬਹੁਤ ਵਧ ਰਿਹਾ ਨਾ ਤੇ ਵਿਚਾਰੇ ਕੋਈ ਇਹੋ ਜਿਹਾ ਕੋਈ ਮੜਾ ਕਰਮ ਕਰਦੇ ਆ ਆਪਣੀ ਮਿਹਨਤ ਕਰਕੇ ਤਾਂ ਉਹ ਹੀ ਖਾਂਦੇ ਆ ਇਹੋ ਹੀ ਇਹਨਾਂ ਦਾ ਰੋਜ਼ਗਾਰ ਆ ਉਹ ਹੀ ਕਮਾਉਣਾ ਉਹ ਹੀ ਖਾਣਾ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਇਹਨਾਂ ਵੀਰਾਂ ਦੇ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਤੇ ਇਹਨਾਂ ਨੂੰ ਜਿਹੜਾ ਵਾ ਸਹੀ ਤਰੀਕੇ ਨਾਲ ਕੰਮ ਕਰਕੇ ਤਾਂ ਆਪਣੀ ਰੋਟੀ ਖਾ ਸਕਣ। ਹਾਂ ਦੂਜੇ ਪਾਸੇ ਸਰਪ੍ਰਸ਼ਾਸਨ ਵੱਲੋਂ ਰੇਡੀਆਂ ਤੇ ਮੋਟਰਸਾਈਕਲ ਲਗਾਉਂਦੇ ਉਹਨਾਂ ਨੇ ਬੈਨ ਕਿੱਤੇ ਬੰਨ ਕਿਤੇ ਹੋਏ ਨੇ ਕਿਉਂਕਿ ਜੇ ਦੇਖਿਆ ਜਾਵੇ ਤਾਂ ਜਿਹੜੀਆਂ ਗੱਡੀਆਂ ਟੈਕਸ ਭਾਗ ਕੇ ਚਾਰ ਚਾਰਟਰੀ ਗੱਡੀਆਂ ਨੇ ਉਹੀ ਚਲਦੀਆਂ ਨੇ ਬਾਹਰ ਟੋਣ ਵਾਲੇ ਬਾਰੇ ਪਤਾ ਨਹੀਂ ਲੱਗਦੇ ਨੇ। ਸੋ ਕੀ ਲੱਗਦਾ ਹੈ ਕਿ ਜਿਵੇਂ ਤੁਸੀਂ ਇਹ ਮੋਟਰਸਾਈਕਲ ਦੇ ਦੇਖੋ ਜੀ ਇਹ ਇਹ ਵਿਚਾਰੇ ਬਹੁਤ ਗਰੀਬ ਤਬਕੇ ਦੇ ਥੱਲੇ ਗਰੀਬੀ ਦੇ ਰੇਖਾ ਦੇ ਲੈਣ ਵਾਲੇ ਬੰਦੇ ਆ ਗੱਡੀਆਂ ਵੱਡੀਆਂ ਨਹੀਂ ਲੈ ਸਕਦੇ। ਚਲੋ ਇਹ ਜਿਗਾੜੂ ਜਿਹੜੀ ਚੀਜ਼ ਬਣੀ ਹੈ ਕਾਫੀ ਚਿਰ ਤੋਂ ਚੱਲਦੀ ਆ ਰਹੀ ਹੈ ਹੁਣ ਹੁਣ ਤੋਂ ਨਹੀਂ ਚੱਲੀ ਤੇ ਇਹਨਾਂ ਤੋਂ ਬਸ ਇੱਟੇ ਨਿਰਭਰ ਰਗੇ ਆ ਇਸ ਤੋਂ ਵੱਧ ਹੋਰੇ ਕੁਝ ਕਰ ਨਹੀਂ ਸਕਦੇ ਤੇ ਉਹ ਤੋਂ ਆਪਣਾ ਪਰਿਵਾਰ ਚਲਾਉਂਦੇ ਰੋਟੀ ਆਪਣੀ ਕਮਾ ਕੇ ਖਾਂਦੇ ਲੱਗਦਾ ਨਹੀਂ ਕਿ ਜਗਾੜੂ ਰੇੜੀਆਂ ਠੀਕ ਆ ਬਣਾਈਆਂ ਸੀ ਵਰਤਨ ਵਾਤ ਛੋਟਾ-ਮੋਟਾ ਸਮਾਨ ਢੋਣ ਵਾਸਤੇ ਪਰ ਕਈ ਵਾਰੀ ਹੱਥ ਤੋਂ ਜ਼ਿਆਦਾ ਕਮਾਂਡ ਹੋਇਆ ਜਾਂਦਾ ਜਿਸ ਨਾਲ ਕਾਫੀ ਨੁਕਸਾਨ ਵੀ ਹੁੰਦਾ ਐਕਸੀਡੈਂਟ ਵੀ ਹੁੰਦੇ ਨੇ ਕੀ ਗੱਲ ਉਹ ਚਲੋ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਰੋਕਦੀ ਉਹ ਇਹਨਾਂ ਨੂੰ ਹਦਾਇਤ ਦਿੱਤੀ ਜਾਵੇ ਕਿ ਆਪਣਾ ਓਵਰਲੋਡ ਨਾ ਪਾਇਆ ਜਾਵੇ ਸਹੀ ਤਰੀਕੇ ਨਾਲ ਆਪਣਾ ਸਹੀ ਜਿਹੜਾ ਜਾਨਵਰ ਹੈ ਜਿੰਨਾ ਕਿਤੇ ਆਪਣਾ ਪਾਸ ਹੈ ਗਾ ਲੋੜ ਉਹਨਾਂ ਨੂੰ ਚਲਾਉਣਾ ਹਾਂ ਕਈ ਮੋਟਰਸਾਈਕਲ ਜਿਵੇਂ ਸ਼ਹਿਰ ਦੇ ਵਿੱਚ ਚੋਰੀ ਹੁੰਦੇ ਨੇ ਤਾਂ ਅਕਸਰ ਦੇਖਿਆ ਜਾਂਦਾ ਕਿ ਲੋਕ ਪਿੰਡਾਂ ਦੇ ਲੋਕ ਜਾਂ ਰੇੜੀਆਂ ਤੇ ਕਿਲੋਮੋਸਟ ਖਰੀਦ ਲੈਂਦੇ ਨੇ ਕੀ ਇਹਨਾਂ ਡਾਕੂਮੈਂਟ ਉਹ ਹੋਣੇ ਜ਼ਰੂਰੀ ਨਹੀਂ ਸਾਰਿਆਂ ਦੇ ਹਾਂਜੀ ਹਾਂਜੀ ਸਾਰਿਆਂ ਕੋ ਡਾਕੂਮੈਂਟ ਹੈਗੇ ਜੀ ਹਾਂਜੀ ਜਿਹੜਾ ਬਿਨਾਂ ਡਾਕੂਮੈਂਟ ਦੇ ਉਹਨਾਂ ਤੇ ਫਿਰ ਚਲਾਣ ਉਹਨਾਂ ਦੀ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਸੋ ਹੁਣ ਮੰਗ ਕਰਦੇ ਪ੍ਰਸ਼ਾਸਨ ਹੁਣ ਮੰਗੇ ਹੋਵੇ ਇਹਨਾਂ ਨਜਾਇਜ਼ ਪਰੇਸ਼ਾਨ ਨਾ ਕੀਤਾ ਜਾਵੇ ਇਹ ਵਿਚਾਰੇ ਆਪਣਾ ਮਿਹਨਤ ਕਰਦੇ ਘਰੋਂ ਨਿਕਲਦੇ ਆ ਰੋਟੀ ਕਮਾਉਣ ਵਾਸਤੇ ਇਹਨਾਂ ਨੂੰ ਜਿੱਥੇ ਨਹੀਂ ਉੱਥੇ ਡਾਕੇ ਪਰੇਸ਼ਾਨ ਕੀਤਾ ਜਾਂਦਾ ਵਾ ਸਾਰੀ-ਸਾਰੀ ਦਿਹਾੜੀ ਵੇ ਇਹਨਾਂ ਨੂੰ ਕਹਿੰਦੇ ਤੁਹਾਡੀ ਰੇਡੀਆਂ ਬੈਨ ਕਰ ਦੇਣੀਆਂ ਮੈਂ ਇਦਾਂ ਕਰ ਦੇਣਾ ਉਦਾਂ ਕਰ ਦੇਣਾ ਤੇ ਇਹਨਾਂ ਵਾਤੀ ਇਹ ਪ੍ਰਸ਼ਾਸਨ ਨੂੰ ਮੱਤੇ ਆਪਣਾ ਅਪੀਲ ਆ ਵੀ ਇਹਨਾਂ ਨੂੰ ਜਿਹੜਾ ਵਾ ਕੰਮ ਕੀਤਾ ਕਰਦੇ ਆ ਕਿੰਨੇ ਵੇ ਤੁਹਾਡਾ ਰੋਸ ਪ੍ਰਦਰਸ਼ਨ ਕੋਈ ਆਇਆ ਤੁਹਾਨੂੰ ਮਿਲਣ ਵਾਸਤੇ ਨਹੀਂ ਅਜੇ ਤੱਕ ਕੋਈ ਨਹੀਂ ਆਇਆ